ਗੁਰੂ ਪਿਆਰੀ ਸਾਧ ਸੰਗਤ ਜੀਓ, ਬਹੁਤ ਵੱਡੀ ਪੱਧਰ ਤੇ ਇਲਾਕੇ ਦੀਆਂ ਸਤਿਕਾਰਯੋਗ ਸ਼ਖਸੀਅਤਾਂ ਪਹੁੰਚੀਆਂ ਹੋਈਆਂ। ਪਰਿਵਾਰ ਵੱਲੋਂ ਜਿਵੇਂ ਹੁਕਮ ਹੋਇਆ ਸੀ, ਉਹਨਾਂ ਬੁਲਾਰਿਆਂ ਨੂੰ ਟਾਈਮ ਦਿੱਤਾ ਗਿਆ। ਬਾਕੀ ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ, ਕਿਉਂਕਿ ਬਹੁਤ ਆਪਾਂ ਦੁੱਖ ਦੇ ਵਿੱਚ ਇਕੱਤਰ ਹੋਏ ਆ। ਜਿੰਨਾ ਮਰਜ਼ੀ ਇਸ ਪਰਥਾਏ ਬੋਲਿਆ ਜਾ, ਆਪਣੀ ਸੰਗਤ ਦੇ ਵਿੱਚ ਬੈਠੇ ਨੇ, ਸਾਰਿਆਂ ਦੀ ਹਾਜ਼ਰੀ ਪ੍ਰਵਾਨ ਕਰਨੀ ਜੀ। ਸੰਗਤਾਂ ਸਾਰੀਆਂ ਸਤਿਕਾਰਯੋਗ, ਇਸ ਲਈ ਸੇਵਾਦਾਰਾਂ ਨੂੰ ਬੇਨਤੀ ਹੈ ਵੀ ਹੁਣ ਦੇਗ ਕਾਊਂਟਰ ਤੇ ਲੈ ਕੇ ਜਾਣ, ਦੇਗ ਦੀ ਸੇਵਾ ਲੈ ਜਾਓ ਜੀ। ਸਾਰੀਆਂ ਸੰਗਤਾਂ ਨੂੰ ਬੇਨਤੀ ਪਹਿਲਾਂ ਵੀ ਕੀਤੀ ਗਈ ਆ ਵੀ ਇਸ ਪਰਿਵਾਰ ਦੀ ਮਦਦ ਜਿੰਨੀ ਹੋ ਸਕੇ ਵੱਧ ਤੋਂ ਵੱਧ ਕਰਿਓ ਜੀ। ਆ ਪੰਚ ਬਲਵੀਰ ਸਿੰਘ, ਇਹਨਾਂ ਦੀ ਕੋਈ ਸੰਸਥਾ, ਇਹਨਾਂ ਵੱਲੋਂ ਇੱਕ ਲੱਖ ਰੁਪਏ ਦੀ ਮਦਦ ਕੀਤੀ ਗਈ ਆ। ਬਲਵੀਰ ਸਿੰਘ ਸਾਬਕਾ ਪੰਚ ਪਿੰਡ ਬੁਰਜ ਕਲਾਲਾ ਤੋਂ, ਤੇ ਗੁਰੂ ਘਰ ਨੂੰ ਵੀ ਸੇਵਾ ਕਰਕੇ ਗਏ ਆ, ਤੇ ਹੋਰ ਵੀ ਕਿਸਾਨ ਯੂਨੀਅਨਾਂ ਸਾਰੇ ਪਹੁੰਚੇ ਨੇ। ਸਾਰਿਆਂ ਦੀ ਹਾਜ਼ਰੀ ਪ੍ਰਵਾਨ ਕਰਨੀ। ਅਸੀਂ ਤਾਂ ਸਾਰਿਆਂ ਨੂੰ ਬੇਨਤੀ ਕਰ ਸਕਦੇ ਹਾਂ ਵੀ ਇਸ ਪਰਿਵਾਰ ਦੀ ਮਦਦ ਕਰਿਓ ਜੀ। ਇਹ ਬੇਨਤੀਆਂ ਪ੍ਰਵਾਨ ਕਰਦੇ ਹੋਏ ਗੁਰੂ ਕਾ ਲੰਗਰ ਵੀ ਤਿਆਰ ਆ, ਜਲ ਪਾਣੀ ਸਾਰੀਆਂ ਸੰਗਤਾਂ ਨੇ ਲੋੜ ਅਨੁਸਾਰ ਛਕ ਲੈਣਾ। ਜਗਰਾਉਂ ਦੀ ਸੰਗਤ ਵੱਲੋਂ ਇਕਵੰਜਾ ਸੌ ਰੁਪਈਆ ਇਸ ਪਰਿਵਾਰ ਦੇ ਲਈ ਸੇਵਾ ਦੇ ਵਿੱਚ ਦਿੱਤਾ ਜਾਂਦਾ, ਆਰਥਿਕ ਤੌਰ ਤੇ ਮਦਦ ਕੀਤੀ ਜਾਂਦੀ ਹੈ ਜਗਰਾਉਂ ਤੋਂ ਜੀ। ਤੇ ਬੇਨਤੀ ਹੈ ਵੀ ਜਿਵੇਂ ਜਿਵੇਂ ਸੰਗਤਾਂ ਮਦਦ ਕਰਨਗੀਆਂ ਆਉਣ ਵਾਲੇ ਸਮੇਂ ਦੇ ਵਿੱਚ, ਤੇ ਗੁਰੂ ਘਰ ਵੱਲੋਂ ਜਾਂ ਹੋਰ ਕਿਸੇ ਸਾਧਨ ਸੋਸ਼ਲ ਮੀਡੀਆ ਤੇ ਪਾਇਆ ਜਾਇਆ ਕਰੇਗਾ ਵੀ ਜਿਹੜੀ ਸੇਵਾ ਆਈ, ਤਾਂ ਕਿ ਇਸ ਪਰਿਵਾਰ ਦੀ ਮਦਦ ਹੋ ਸਕੇ। ਦੇਗ ਲੈਣ ਸਮੇਂ ਕਿਸੇ ਢੰਗ ਦੇ ਨਾਲ ਥੋੜ੍ਹੇ ਥੋੜ੍ਹੇ ਬੰਦੇ ਉੱਠਿਓ ਜੀ, ਬਾਹਲਾ ਧੱਕਾ ਨਾ ਪਵੇ। ਭੁੱਲ ਚੁੱਕ ਦੀ ਖਿਮਾ। ਗੁਰੂ ਘਰ ਦੀ ਸਮੂਹ ਸਾਧ ਸੰਗਤ ਵੱਲੋਂ, ਨਗਰ ਦੀ ਪੰਚਾਇਤ ਕੰਨੀਓ, ਪਰਿਵਾਰ ਕੰਨੀਓ ਸਾਰੀਆਂ ਸੰਗਤਾਂ ਨੂੰ ਜੀ ਆਇਆਂ ਨੂੰ, ਸਾਰੀਆਂ ਸੰਗਤਾਂ ਦਾ ਧੰਨਵਾਦ। ਦੇਗ ਲੈਣ ਉਪਰੰਤ ਜਲ ਪਾਣੀ ਛਕਣਾ ਜੀ। ਬੀਬੀਆਂ, ਮਾਤਾਵਾਂ, ਭੈਣਾਂ, ਵੀਰ ਭਾਈ ਛਕ ਲੈਣਗੇ, ਬਾਅਦ ਦੇ ਵਿੱਚ ਜਾਣ। ਆ ਦੋਨੇ ਪੱਤਰਕਾਰ Janta di awaz ਤੇ real
real Max news.
Real message, ਇਹ ਦੋਨਾਂ ਚੈਨਲਾਂ ਤੇ ਉਹਦੇ ਤੋਂ ਲਾ ਕੇ ਸਾਰੀਆਂ ਲਾਈਵ ਅੰਤਿਮ ਸੰਸਕਾਰ ਵੀ ਤੇ ਅੰਤਿਮ ਅਰਦਾਸ ਵੀ, ਜਿਵੇਂ ਜਿਵੇਂ ਧਰਨੇ ਲੱਗੇ ਉਹ ਵੀ ਲਾਈਵ ਦਿਖਾਏ ਗਏ। Janta di awaz ਤੇ ਰੀਅਲ ਮੈਕਸ ਦੋਨਾਂ ਚੈਨਲਾਂ ਦਾ ਪੱਤਰਕਾਰਾਂ ਦਾ ਧੰਨਵਾਦ ਪਰਿਵਾਰ ਕੰਨੀਓ। ਹਾਂਜੀ, ਗੁਰੂ ਘਰ ਦੇ ਮੁੱਖ ਸੇਵਾਦਾਰ ਭਾਈ ਰਵਿੰਦਰ ਸਿੰਘ ਚੌਧਰੀ ਵਾਲੇ ਜੋ ਵੱਡੀਆਂ ਜ਼ਿੰਮੇਵਾਰੀਆਂ ਨਿਭਾ ਰਹੇ ਆ, ਇਸ ਨਗਰ ਨਿਵਾਸੀਆਂ ਨੂੰ ਤਾਂ ਪਤਾ ਹੀ ਆ, ਬਾਹਰੋਂ ਆਈਆਂ ਸੰਗਤਾਂ ਨੂੰ ਵੀ ਦੱਸ ਦਿੰਦੇ ਆ ਵੀ ਜਿਹੜਾ ਸਾਡਾ ਗੁਰੂ ਘਰ ਦਾ ਹਿਸਾਬ ਕਿਤਾਬ ਆ, ਇਹ ਮਹੀਨੇ ਦੀ ਮਹੀਨੇ ਨੈੱਟ ਤੇ ਪਾਇਆ ਜਾਂਦਾ ਜੀ, ਬੜੀ ਮਿਹਨਤ ਕਰਕੇ ਲਗਨ ਦੇ ਨਾਲ। ਆ ਗੇਟ ਦੇ ਨਾਲ ਬੋਰਡ ਲੱਗਿਆ ਹੋਇਆ, ਉੱਥੇ ਵੀ ਲਿਖ ਕੇ ਲਾਇਆ ਜਾਂਦਾ, ਚਾਹੇ ਕਿਸੇ ਦਾ ਇੱਕ ਰੁਪਈਆ ਹੋਵੇ ਤੇ ਚਾਹੇ ਕਿਸੇ ਦਾ ਇੱਕ ਲੱਖ ਰੁਪਈਆ ਹੋਵੇ, ਹਿਸਾਬ ਇੱਕ ਇੱਕ ਪੈਸੇ ਦਾ ਦਿੱਤਾ ਜਾਂਦਾ, ਜੋ ਬੜੀ ਮਿਹਨਤ ਦਾ ਕੰਮ ਆ। ਉਹਨਾਂ ਵੱਲੋਂ ਇਕਵੰਜਾ ਸੌ ਰੁਪਈਆ ਭਾਈ ਰਵਿੰਦਰ ਸਿੰਘ ਜੀ ਗੁਰੂ ਘਰ ਦੇ ਖਜ਼ਾਨਚੀ ਚੌਧਰੀ ਵਾਲਿਆਂ ਦੇ ਪਰਿਵਾਰ ਚੋਂ ਇਕਵੰਜਾ ਸੌ ਰੁਪਈਆ ਇਸ ਪਰਿਵਾਰ ਦੀ ਆਰਥਿਕ ਤੌਰ ਤੇ ਮਦਦ ਕਰਦੇ ਆ। ਤਹਿ ਦਿਲੋਂ ਧੰਨਵਾਦ। ਸਤਿਗੁਰੂ ਮਹਾਰਾਜ ਇਹਨਾਂ ਨੂੰ ਹੋਰ ਵੀ ਸੇਵਾ ਕਰਨ ਦਾ ਬਲ ਬਖਸ਼ਣ। ਗੁਰੂ ਪਿਆਰੀ ਸਾਧ ਸੰਗਤ ਜੀਓ, ਬੇਨਤੀ ਇਹ ਪ੍ਰਵਾਨ ਕਰਿਓ ਵੀ ਜਿਹੜੀ ਸੇਵਾ ਕਰਨੀ ਹੈ ਨਾ ਗੁਰੂ ਘਰ ਦੀ, ਬੜੀ ਔਖੀ ਆ। ਅਸੀਂ ਤਨਖਾਹਾਂ ਲੈਂਦੇ ਆ, ਬੜੀਆਂ ਵੱਡੀਆਂ ਤਨਖਾਹਾਂ, ਕੀਰਤਨ ਤੇ ਜਾਂਦੇ ਆ, ਫੀਸਾਂ ਲੈਂਦੇ ਆ, ਪਰ ਫਿਰ ਵੀ ਸਾਥੋਂ ਸਹੀ ਢੰਗ ਦੇ ਨਾਲ ਨਹੀਂ ਡਿਊਟੀ ਨਿਭਾਈ ਜਾਂਦੀ। ਮੇਰਾ ਆਪਦਾ ਮਨ ਮੰਨਦਾ ਵੀ ਜਿੰਨਾ ਸਾਨੂੰ ਚਾਹੀਦਾ ਗੁਰੂ ਘਰੇ ਹਾਜ਼ਰੀ, ਹੋਰ ਕਬੀਲਦਾਰੀ ਦੇ ਵਿੱਚ ਐਸੇ ਡਿੱਕੇ ਪੈ ਜਾਂਦੇ ਨੇ। ਇਹ ਤਾਂ ਧੰਨ ਭਾਗ ਆ ਗੁਰਮੁਖਾਂ ਦੇ ਜਿਹੜੇ ਬਿਲਕੁਲ ਫ੍ਰੀ ਸੇਵਾ ਕਰਦੇ ਆ, ਜਿਵੇਂ ਹੁਣ ਦੇਗ ਵੰਡਦੇ ਆ ਬਿਲਕੁਲ ਫ੍ਰੀ, ਜਾਂ ਹੋਰ ਸਾਡੀਆਂ ਭੈਣਾਂ ਮਾਤਾਵਾਂ ਅੰਮ੍ਰਿਤ ਵੇਲੇ ਝਾੜੂ ਮਾਰਦੀਆਂ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ। ਸੇਵਾ ਕਰਨੀ ਬੜੀ ਔਖੀ ਹੈ ਜੀ। ਜਿਹੜੇ ਪਰਿਵਾਰ ਕਰਦੇ ਨੇ ਉਹਨਾਂ ਨੂੰ ਪ੍ਰਤੱਖ ਨੂੰ ਪ੍ਰਮਾਣ ਦੇਣ ਦੀ ਲੋੜ ਨਹੀਂ। ਕਾਰੋਬਾਰਾਂ ਦੇ ਵਿੱਚ ਵਾਧਾ ਹੁੰਦਾ, ਗੁਰਸਿੱਖੀ ਦੀ ਦਾਤ ਬਖਸ਼ਦੇ ਆ ਸਤਿਗੁਰੂ ਮਹਾਰਾਜ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।